ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ, ਜਾਨਵਰ ਵਗੈਰਾ ਸੈੱਟ ਨੇ? ਆ ਗਏ ਆਪਾਂ ਬਈ ਇੱਧਰਲੇ ਘਰੇ, ਤੇ ਆਉਣ ਸਾਰ ਪਹਿਲਾਂ ਤਾਂ ਉਹੀ ਪਹਿਲਾਂ ਵਾਲਾ ਕੰਮ ਆਪਣਾ, ਲਾਈਟਾਂ ਕਰੀਏ ਬੰਦ। ਕੱਲ੍ਹ ਦਾ ਯਾਰ Kabootar ਆਪਣੇ ਤੁਹਾਨੂੰ ਪਤਾ ਹੀ ਆ ਵੀ ਦੋ ਕਬੂਤਰੀ ਚਾਦਰੀ ਤੇ ਚੜ੍ਹ ਕੇ ਆ ਕੇ ਬੈਠੇ ਸੀ, ਬਾਕੀ Kabootar ਇੱਧਰ ਡਿੱਗ ਪਏ ਸੀ ਤਿੰਨੇ ਆਪਣੇ। ਤੇ ਉਹਦੇ ਕਰਕੇ ਬਈ ਹੁਣ ਅੱਜ ਆਪਾਂ Kabootar ਆਪਣੇ ਉਡਾਉਂਦੇ ਨਹੀਂ ਹੈਗੇ। ਬਾਕੀ ਅੱਜ ਮੈਨੂੰ ਵੀ ਕਾਹਲੀ ਵੀ ਆ ਥੋੜ੍ਹੀ ਜਿਹੀ, ਮੈਂ ਵੀ ਜਾਣਾ ਹੈਗਾ ਥੋੜ੍ਹਾ ਜਿਹਾ, ਤਾਂ ਕਰਕੇ ਵੀ ਨਹੀਂ ਮੈਂ ਉਡਾਉਂਦਾ। ਦੋ ਤਿੰਨ ਗੱਲਾਂ ਜੀਆਂ ਹੋਰ ਨੇ ਮੰਨ ਕੇ ਚੱਲੋ, ਤਾਂ ਕਰਕੇ ਆਪਾਂ ਅੱਜ ਜਾਨਵਰ ਆਪਣੇ ਛੱਡਦੇ ਨਹੀਂ ਹੈਗੇ। ਖੁੱਡੇ ਖੋਲ੍ਹ ਲਈਏ, ਖੁੱਡਾ ਖੋਲ੍ਹ ਕੇ ਦੇਖੀਏ ਅੰਦਰ ਕੀ ਸਮਾਚਾਰ ਆ। ਇੱਥੋਂ ਸਿਰ ਚੌਂਗਾ ਯਾਰ ਕੱਲ੍ਹ, ਫਿਰ ਹੁਣ ਉਰੇ ਮਿੱਟੀ ਪਾਈ ਆ, ਇੱਥੋਂ ਚੌਂ ਗਿਆ ਸਾਰਾ। ਮੀਂਹ ਵੀ ਤੇਜ਼ ਤੀ ਖਰੇ ਤਾਂ ਜ਼ਿਆਦਾ ਸੀਗਾ, ਤਾਂ ਕਰਕੇ ਹੁਣ ਕਲੀ ਜੀ ਪਾਤੀ ਸੀ ਹੁਣ ਤਾਂ ਬਈ ਮੈਂ। ਬਾਕੀ ਅੱਜ ਵਾਲੀ ਧੁੱਪ ਜੀ ਨਾਲ ਵਧੀਆ ਉਹ ਹੋ ਜਾਊਗਾ। ਕਰੋ ਚੈੱਕ, ਆਪਣੇ ਜਾਨਵਰ ਸਾਰੇ ਓਕੇ ਦੀ ਰਿਪੋਰਟ ਬੈਠੇ ਨੇ। ਤੇ ਤੁਹਾਨੂੰ ਬੱਚੇ ਦਿਖਾਉਣਾ ਬਾਈ ਦੋਨੇ। ਪਹਿਲਾਂ ਤਾਂ ਇੱਕ ਤਾਂ ਪਹਿਲਾਂ ਵਾਲੇ ਬੱਚੇ ਵਰਗੇ ਹੀ ਕੱਢੇ ਨੇ, ਲਾਲ ਬੱਚਾ ਕਰੋ ਚੈੱਕ। ਇਹ ਲਾਲ ਆ ਬਾਈ, ਸਮਿਟਲਾ ਲਾਲ ਜਿਹਾ ਹੁੰਦਾ, ਬਾਹਲਾ ਗੂੜਾ ਲਾਲ ਵੀ ਨਹੀਂ ਕੱਢਦਾ ਇਹ, ਸਮਿਟਲਾ ਲਾਲ ਜਿਹਾ ਕੱਢਦਾ ਕੱਢਿਆ ਇਹਨੇ। ਤੇ ਆਹ ਯਾਰ ਥੋੜਾ ਜਿਹਾ ਇਹ ਹੋਰ ਹਿਸਾਬ ਦਾ ਪੋਟਾ ਲਾਲ ਇਹਦਾ, ਤਾਹਾਂ ਤੋਂ ਸਮਿਟਲਾ ਜਿਹਾ ਬਣੂ ਬਈ ਇਹ। ਕਰੋ ਚੈੱਕ, ਆ ਦੇਖੋ, ਇਹ ਫਿੱਕਾ ਜਮਾ ਰੱਤਾ, ਫਿੱਕਾ ਰੱਤਾ, ਉਹ ਗੂੜਾ ਰੱਤਾ ਬਣੂਗਾ। ਹੁਣ ਐ ਨਹੀਂ ਪਤਾ ਵੀ ਆਹ ਕਬੂਤਰ ਇਹ ਇਹ ਚੀਨੇ ਦਾ ਕਿ ਉਹ ਚੀਨੇ ਦਾ। ਮੇਰੇ ਹਿਸਾਬ ਨਾਲ ਤਾਂ ਬਈ ਉਹ ਲਾਲ ਹੈ ਜਿਹੜਾ, ਉਹ ਤਾਂ ਲਾਲ ਹੀ ਨੇ ਕੱਢਿਆ, ਲਾਲ ਸਿਰੇ ਨੇ ਆਪਣੇ ਨੇ, ਇਹਨੇ ਪਹਿਲਾਂ ਵੀ ਲਾਲ ਕੱਢਿਆ ਸੀ। ਤੇ ਜਿਹੜਾ ਵੀ ਆਹ ਚਿੱਟਾ ਹੈਗਾ ਫਿੱਕਾ ਵਿੱਚ ਸਿੰਮਣੇ ਲਾਲ ਪੋਟੇ ਲਾਲ ਜਿਹੇ ਵਾਲਾ, ਇਹ ਕੱਢ ਇਹ ਚਿਤਰੇ ਦਾ ਹੋਊਗਾ ਜਿਸ ਤੱਕ ਮੈਨੂੰ ਲੱਗਦਾ। ਕਿਉਂ ਵੀ ਹੁਣ ਆਇਆ, ਇਹਨੇ ਪਹਿਲਾਂ ਵੀ ਲਾਲ ਹੀ ਕੱਢਿਆ ਸੀ ਬੱਚਾ, ਹੁਣ ਵੀ ਇਹ ਲਾਲ ਹੀ ਹੋ ਗਿਆ, ਇਹ ਤਾਂ ਕਰਕੇ ਆ ਬਈ। ਬਾਕੀ ਆਪਣੇ ਜਾਨਵਰ ਬੈਠੇ ਨੇ, Kabootar ਸੈੱਟ ਨੇ ਆਪਣੇ ਆਲਮੋਸਟ ਸਾਰੇ, ਓਕੇ ਦੀ ਰਿਪੋਰਟ ਆ ਆਪਣੇ ਕਬੂਤਰਾਂ ਦੀ। ਆ ਜੋੜੀ ਬੈਠੀ ਆ ਇੱਕ, ਇਹ ਵੀ ਆਂਡੇ ਧਰਨ ਵਾਲੀ ਆ ਬਸ ਕਬੂਤਰੀ ਹੁਣ ਥੋੜ੍ਹੇ ਟਾਈਮ ਦੇ ਵਿੱਚ। ਤੇ ਦਾਣੇ ਦੂਣੇ ਬਸ ਇਹਨਾਂ ਨੂੰ ਸੈੱਟ ਜੇ ਕਰਕੇ ਦਾਣੇ ਦੂਣੇ ਪਾ ਦਈਏ। ਦੁਬਾਰਾ ਟੂਟੀ ਨਹੀਂ ਆਈ ਯਾਰ ਹਾਲੇ ਟੂਟੀ, ਮੈਨੂੰ ਆਏ ਸੀ ਚਲ ਪਾਣੀ ਪੂਣੀ ਵਧੀਆ ਧੋ ਕੇ ਭਰ ਦਿੰਦੇ ਤਾਂ ਸੀਗਾ। ਆਹ ਬੱਚਾ ਜਿਹਾ ਵੀ ਯਾਰ ਲਿੱਸਾ ਗਾ ਥੋੜ੍ਹਾ ਜਿਹਾ ਜ਼ਿਆਦੇ, ਆਹ ਹਰੀ ਜਿਹੀ ਮੂਸਾ ਉਹਦਾ ਪੋਟੇ ਜਿਹੜਾ ਵਧੀਆ ਹੋ ਰਿਹਾ ਭਰ ਰਿਹਾ, ਇਹ ਥੋੜ੍ਹਾ ਜਿਹਾ ਲਿੱਸਾ ਯਾਰ, ਸੁੰਨ ਜਿਹੇ ਹੋ ਕੇ ਬੈਠਣ ਲੱਗ ਗਏ ਯਾਰ Kabootar, ਪਤਾ ਨਹੀਂ ਕੀ ਚੱਕਰ ਆ। ਇਹ Kabootar ਕਬਾਤਰ ਘੱਟ ਗਏ ਆਪਣੇ ਲਵੇ, ਤਾਂ ਕਰਕੇ ਹੋ ਗਿਆ ਸਿਸਟਮ ਕਿ ਪਹਿਲਾਂ ਗੁੜਕ ਰਹੇ ਤੇ Kabootar ਜੀ ਲਗਾਇਆ ਹੁੰਦਾ, ਕਬੂਤਰ ਹੀ ਨੇ Kabootar ਸਾਰੇ ਤਿੰਨ ਨੇ, ਉਹ Kabootar ਅੰਡੇ ਤੇ ਬਹਿ ਜਾਂਦਾ ਜਾ ਕੇ, ਇਹ ਬਚਿਆ ਵਾਲਾ ਇਹ ਤਾਂ ਘੱਟ ਹੀ ਗੁੜਕਦਾ ਗਾ। ਆਹ ਰਹਿ ਗਿਆ ਇਕੱਲਾ ਰੋਜਾ ਜਿਹਾ ਵਿਚਾਰਾ, ਇਹ ਕੀ ਬੁੜਕੂ ਕੀ ਉਹ ਕਰੂਗਾ, ਤਾਂ ਕਰਕੇ। ਚਲੋ ਕਰਦਾ ਬਈ ਮੈਂ ਵੀਡੀਓ ਕੰਟੀਨਿਊ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਮੈਂ ਦਾਣੇ ਦੂਣੇ ਪਾ ਲਾ ਇਹਨਾਂ ਨੂੰ। ਲਓ ਜੀ ਦਾਣੇ ਇਹਨਾਂ ਨੂੰ ਪਾ ਲਏ ਬਈ, ਹੁਣ ਆਪਾਂ ਇਹਨਾਂ ਨੂੰ ਦਾਣੇ ਦੇਈਏ ਧਰ, ਖਾ ਲੈਣਗੇ ਦਾਣੇ ਆਪਦੇ। ਚੱਕੋ ਬਈ, ਓਕੇ ਦੀ ਰਿਪੋਰਟ ਆ ਇਹਨਾਂ ਦੀ ਦਾਣਿਆਂ ਦੂਣਿਆਂ ਨੂੰ। ਦਾਣੇ ਮੈਨੂੰ ਲੱਗਦਾ ਕਿਹੜੇ ਖਾਣਗੇ ਯਾਰ ਇਹ ਅੱਜ। ਚਲੋ ਆ ਗਈ ਇੱਕ ਤਾਂ ਕਬੂਤਰੀ ਆਈ ਖਾਣ, ਹੌਲੀ ਹੌਲੀ ਉਤਰਨਗੇ ਸਾਰੇ ਮੇਰੇ ਹਿਸਾਬ ਨਾਲ ਤਾਂ, ਜੇ ਭੁੱਖੇ ਹੋਏ ਤਾਂ, ਜੇ ਰੱਜੇ ਹੋਏ ਫਿਰ ਤਾਂ ਕਾਹਨੂੰ ਉਤਰਦੇ ਨੇ। ਆ ਗਿਆ ਲਾਲ ਸਿਰਾ ਜਿਹਾ। ਇਹ ਬੱਚਿਆਂ ਨੂੰ ਚੋਗ ਦਿੰਦੇ ਨੇ ਬਾਈ, ਇਹੀ ਖਾਣਗੇ ਦਾਣੇ ਤਾਂ, ਉਹ ਤਾਂ ਵਿਚਾਰੇ ਤੁਹਾਨੂੰ ਪਤਾ ਹੀ ਹੈ ਕਿਹੜੇ ਖਾਂਦੇ ਨੇ ਦਾਣੇ ਤਾਂ, ਬੱਚਿਆਂ ਵਾਲੇ ਨੇ ਦੋਨੇ ਆ ਕਰਕੇ ਖਾਣਗੇ ਦਾਣੇ। ਆਉਣਗੇ ਹੌਲੀ ਹੌਲੀ ਆਉਣਗੇ, ਹੌਲੀ ਹੌਲੀ ਆਉਣਗੇ ਆਉਣਗੇ ਆਉਣਗੇ, ਆ ਰਹੇ ਨੇ ਆ ਰਹੇ ਨੇ ਸਾਰੇ ਆਉਣਗੇ ਹੌਲੀ ਹੌਲੀ। ਕਾਲਖੀ ਦਾ ਝਾੜੇ ਪੈ ਗਈ ਆਪਣੀ। ਚਲੋ ਠੀਕ ਹੈ ਬਈ, ਆਪਾਂ ਸ਼ਾਮ ਨੂੰ ਆ ਕੇ ਕਰਦੇ ਹਾਂ ਵੀਡੀਓ ਕੰਟੀਨਿਊ, ਬਣੇ ਰਹੋ ਆਪਣੇ ਵੀਡੀਓ ਦੇ ਵਿੱਚ, ਕਰਦੇ ਆਪਾਂ ਸ਼ਾਮ ਨੂੰ ਆ ਕੇ ਸਟਾਰਟ ਵੀਡੀਓ। ਹਾਂਜੀ ਬਈ ਆ ਗਏ ਆਪਾਂ ਇੱਧਰਲੇ ਘਰੇ, ਤੇ ਆਪਣੀ ਮੋਜੀ ਆਪਾਂ ਛਾਤਰੀ ਤੇ ਬਿਠਾਤੀ, ਤੇ ਆ ਬੱਚਾ ਆਪਣਾ ਇਹ ਵੀ ਬਹਿ ਛਾਦਰੀ ਤੇ ਤੇ ਦੋਨੇ ਗਜਾਉਣੇ ਨੇ Kabootar ਆਪਾਂ। ਕਬੂਤਰੀ ਵੀ ਗਜਾਉਣੀ ਆ ਮੋਜੀ ਤੇ ਬੱਚਾ ਵੀ। ਇਹਨੂੰ ਬੈਠਣ ਦੋ, ਇੰਨੇ ਆਪਾਂ ਥੱਲੇ ਕੰਮ ਧੰਦਾ ਕਰਦੇ ਹਾਂ, ਫਿਰ ਦੇਖਦੇ ਉਡਾ ਕੇ ਤੁਹਾਨੂੰ ਦਿਖਾਊਂਗਾ, ਕਰੂੰ ਵੀਡੀਓ ਕੰਟੀਨਿਊ ਬਈ। ਹਾਂਜੀ ਬਈ, ਤੇ ਆਪਾਂ ਯਾਰ ਦਵਾਈ ਭਰ ਲਈ ਸਾਰੀ, ਤਿੰਨ ਕੁ ਐਮ ਐਲ ਆ ਇਹ ਸਾਰੀ, ਤੇ ਉਰੇ ਧਰ ਲਈਏ ਯਾਰ। ਉਹਨੂੰ ਦੇਣੀ ਆ ਬਈ Kabootar ਨੂੰ, ਆਪਣਾ ਜਿਹੜਾ Kabootar ਸੋਕੇ ਜਾ ਰਿਹਾ ਥੋੜ੍ਹਾ ਜਿਹਾ, ਉਹ Kabootar ਨੂੰ ਦੇਣੀ ਆ ਇਹ ਆਪਾਂ। ਉਰੇ ਧਰ ਲਾਂਗੇ ਆਪਾਂ ਫੋਨ। ਤੇ ਬਾਈ ਮੈਂ Kabootar ਚੱਕ ਲਿਆਵਾਂ, ਤੇ ਫੋਨ ਮੇਰਾ ਪਿਆ ਇੱਥੇ, ਵੀਡੀਓ ਚੱਲੀ ਜਾਂਦੀ ਹੈ। ਆਹ Kabootar ਨੂੰ ਦੇਣੀ ਆ ਬਈ, ਇਹਨੂੰ ਦੇਣੀ ਆ, ਚੈੱਕ ਕਰੋ, ਆਹ Kabootar ਨੂੰ ਦੇਣੀ ਆ ਇਹ। ਚੱਕੋ ਜੀ, ਇਹਨੂੰ ਬਈ ਦੇਤੀ ਆਪਾਂ। ਤੇ ਹੁਣ ਇਹਨੂੰ ਆਪਾਂ ਛੱਡ ਕੇ ਆਉਣੇ ਆ ਖੁੱਡੇ 'ਚ, ਚੈੱਕ ਕਰੋ ਤੁਸੀਂ। ਤੇ ਹੁਣ ਆਪਾਂ ਇਹਨੂੰ ਖੁੱਡੇ 'ਚ ਛੱਡ ਦਿੰਨੇ ਆ ਬਈ। ਲਓ ਜੀ, Kabootar ਨੂੰ ਜਮਾ ਓਕੇ ਆ। ਇਹ Kabootar ਨੂੰ ਦਿੱਤੀ ਆ ਬਈ ਦਵਾਈ, ਥੋੜਾ ਸੋਕੇ ਜਾ ਰਿਹਾ Kabootar. ਤੇ ਬੱਚੇ ਆਪਣੇ ਜਮਾ ਓਕੇ ਦੀ ਰਿਪੋਰਟ, ਬੈਠੇ ਦੋਨੇ। ਉਹ ਕਬੂਤਰੀ ਬੈਠੀ ਆ ਅੰਡਿਆਂ ਤੇ, ਬਾਕੀ ਜਾਨਵਰ ਆਪਣੇ ਬੈਠੇ ਨੇ ਸਾਰੇ, ਤੇ ਦੋ ਜਾਨਵਰ ਆਪਣੇ ਤਾਹਾਂ ਬੈਠੇ ਨੇ ਬਾਈ।
ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਕਬੂਤਰੀ ਨੇ ਜੀ ਵੀ, ਆਹ ਕਬੂਤਰੀ ਨੇ ਵੀ ਆਂਡਾ ਧਰਨਾ ਯਾਰ ਇਹਨੇ, ਬੋਦੇ ਵਾਲੀ ਨੇ ਆਪਣੀ ਨੇ, ਚੀਨੀ ਕਾਲੀ ਚੀਨੀ ਨੇ। ਆਹ ਕਬੂਤਰ ਨਾਲ ਹੀ ਇਹ ਲੱਗੀ ਹੋਈ। ਤੇ ਚਲੋ ਬਸ ਇਹਨਾਂ ਨੂੰ ਦਾਣੇ ਦੂਣੇ ਮੈਂ ਧਰਦਾ ਵੀ, ਫਿਰ ਕਰਦਾ ਵੀਡੀਓ ਕੰਟੀਨਿਊ। ਦਾਣੇ ਦੂਣੇ ਪਾ ਕੇ ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਬਈ, ਕਬੂਤਰ ਆਪਾਂ ਲਾਤੇ ਛਤਰੀ ਤੋਂ, ਕਬੂਤਰੀ ਵੀ ਲਾਤੀ ਮੋਜੀ, ਤੇ ਛਤਰੀ ਆਪਾਂ ਖੜੀ ਕਰਤੀ। ਬੱਚਾ ਜਾਂ ਤਾਂ ਹਜੇ ਯਾਰ ਨਿਆਣਾ, ਛੇਤੀ ਉੱਡਦਾ ਨਹੀਂ ਹੈਗਾ ਮੇਰੇ ਹਿਸਾਬ ਨਾਲ। ਤੇ ਇਹਨਾਂ ਨੂੰ ਆਪਾਂ ਦਾਣੇ ਰੱਖ ਦਈਏ ਬਾਈ, ਦਾਣੇ ਇਹਨਾਂ ਨੂੰ ਪਾਏ ਪਏ ਨੇ ਮੇਰੇ। ਛਕੋ ਬਈ ਅੰਬਰੋਂ ਦਾਣੇ ਛਕੋ। ਤੇ ਪਾਣੀ ਬਈ ਇਹਨਾਂ ਦਾ ਭਰਤਾ ਸੀ ਆਪਾਂ, ਚੈੱਕ ਕਰੋ। ਆ ਗਏ ਸਾਰੇ ਜਾਨਵਰ ਆਪਣੇ ਥੱਲੇ। ਚੱਕੋ ਬਈ ਟਰੇਆਂ ਦਾ ਯਾਰ ਇਹਨਾਂ ਦਾ ਕਰਦੇ ਆ ਬਈ ਅਰੇਂਜਮੈਂਟ, ਲਿਆਉਣੇ ਆ ਟਰੇ ਵੱਡੀ, ਦਾਣੇ ਇਹਨਾਂ ਨੂੰ ਖਾਣ ਦੇ। ਹੁਣ ਮੇਰੇ ਪਹਿਲਾਂ ਯਾਦ ਨਹੀਂ ਸੀ ਯਾਰ ਵੀ ਇਹ ਕਬੂਤਰੀ ਕੱਲੀ ਆ ਆਪਣੀ ਮੋਜੀ। ਚੱਲ ਗਜਾ ਲੈਂਦੇ, ਉੱਡਣ ਲੱਗ ਜਾ। ਹਿੱਪੀ ਦੀ ਗਿੱਜੀ ਹੋਈ ਹਲੇ ਆਪਣੀ ਗਿੱਜੀ ਹੋਈ, ਕਿਹੜਾ ਕਿਸੇ ਪਾਸੇ ਭੱਜੂਗੀ। ਵੀ ਚੱਲ ਉਡਾ ਦਿਆ ਕਰਾਂਗੇ ਹੁਣ, ਜਿੰਨਾ ਚਿਰ ਕਬੂਤਰ ਨਹੀਂ ਮਿਲਦਾ ਉਨਾ ਚਿਰ ਤਾਂ ਕੋਈ ਹੱਲ ਤਾਂ ਹੈ ਨਹੀਂ। ਚੱਲ ਇੰਨੇ ਗਿੱਜ ਜੂ ਨਾ ਉਡਾਈ ਦੇਖ ਲਾਂਗੇ ਕਿਵੇਂ ਉਡਾ ਬਈ। ਤਾਂ ਕਰਕੇ ਬਈ ਆਪਾਂ ਹੁਣ ਇਹਨਾਂ ਨੂੰ ਉਡਾਇਆ ਕਰਾਂਗੇ। ਬੱਚੇ ਆਪਣੇ ਦੋਨੇ ਫਿੱਟ ਨੇ, ਇੱਕੋ ਜਿਹੇ ਨੇ, ਓਕੇ ਦੀ ਰਿਪੋਰਟ ਆ ਦੋਨਾਂ ਬੱਚਿਆਂ ਦੀ। ਤੇ ਤਾਂ ਕਰਕੇ ਹੁਣ ਇਹਨੂੰ ਦੋ ਚਾਰ ਪਰਾਂ ਬਿਠਾ ਕੇ ਇਹਨੂੰ ਗਜਾਵਾਂਗੇ ਯਾਰ, ਹੈ ਨਾ, ਛੱਡਿਆ ਕਰਾਂਗੇ। ਇਹਦੇ ਡੰਡੇ ਪਾਵਾਂਗੇ, ਜਿਵੇਂ ਆਪਣੇ ਕਾਲ ਅੱਖੀ ਕਬੂਤਰੀ ਦੇ ਡੰਡੇ ਪਾਏ ਹੋਏ ਨੇ ਹਰੇ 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 ਡੰਡੇ ਦੀ ਗੁਲਾਬੀ ਉਹਦੀ ਪਟੌਰੀ ਦੀ ਪੂੰਛ ਦੀ। ਹੁਣ ਇਹਦੇ ਆਪਾਂ ਗੁਲਾਬੀ ਡੰਡੇ ਗੁਲਾਬੀ ਪਟੌਰੀ ਕਰਾਂਗੇ, ਥੋੜ੍ਹੀ ਥੋੜ੍ਹੀ ਪੂੰਛ ਗੁਲਾਬੀ ਕਰ ਦਾਂਗੇ। ਤੇ ਤਾਂ ਕਰਕੇ ਇਹਨੂੰ ਹੁਣ ਉਡਾਇਆ ਕਰਾਂਗੇ। ਚੱਲ ਜਿਹੜਾ ਜਿਵੇਂ ਉੱਪਰ ਦੂਜੇ ਉੱਡਦੇ ਨੇ ਆਪਣੇ ਦੋ ਚਾਰ ਮਿੰਟ ਅੱਧਾ ਘੰਟਾ, ਉਨੀ ਕੁ ਵਿੱਚ ਇਹ ਉੱਡ ਲਿਆ ਕਰੂ, ਆਪਾਂ ਨੂੰ ਕੋਈ ਐਡਾ ਕੋਈ ਚੱਕਰ ਵੀ ਨਹੀਂ, ਹੈ ਨਾ। ਤਾਂ ਕਰਕੇ ਸੀਗਾ ਬਈ ਹੁਣ ਇਹਨੂੰ ਅੱਜ ਬੰਨ੍ਹਿਆ, ਇਹਨੂੰ ਦੋ ਚਾਰ ਦਿਨ ਬੰਨਾਂਗੇ ਐਤਵਾਰ ਤੱਕ, ਇਹਨੂੰ ਐਤਵਾਰ ਨੂੰ ਉਡਾਵਾਂਗੇ, ਇਹਨੂੰ ਡੇਲੀ ਬੰਨਿਆ ਕਰਾਂਗੇ ਛਤਰੀ 'ਤੇ। ਤੇ ਬਸ ਉਹ ਤਾਂ ਬਈ ਆਹੀ ਜਾਨਵਰ ਨੇ ਆਪਣੇ, ਹੈ ਨਾ। ਤੇ ਜਿਹੜੇ ਆਪਣੇ ਤਿੰਨ ਜਾਨਵਰ ਭੱਜੇ ਨੇ, ਉਹ ਜਾਨਵਰਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਧਰ ਭੱਗ ਗਏ ਕਿੱਧਰ ਨਹੀਂ ਭੱਗ ਗਏ, ਉਹਨਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਲੱਗਿਆ ਆਪਣੇ ਜਾਨਵਰਾਂ ਦਾ। ਤੇ ਆਹ ਸਿਸਟਮ ਆ ਬਈ ਸਾਰਾ। ਤੇ ਬਸ ਹੁਣ ਆਪਣੇ ਲਵੇ ਜੋੜੀਆਂ ਸਾਰੀਆਂ ਤਿੰਨ ਨੇ, ਦੋ ਜੋੜੀਆਂ ਤਾਂ ਚੱਲ ਵਧੀਆ ਲਾ ਲਾ, ਇੱਕ ਜੋੜੀ ਤਾਂ ਪੂਰੀ ਵਧੀਆ ਯਾਰ, ਆਹ ਰੋਜ਼ ਕਬੂਤਰ ਵਾਲੀ ਜੋੜੀ ਹੈ ਜਿਹੜੀ ਤਾਂ ਵਧੀਆ ਹੀ ਆ ਆਪਣੀ। ਤੇ ਆਹ ਜਿਹੜਾ ਬੱਚੇ ਕੱਢ ਰੱਖੇ ਨੇ ਇਹ ਠੀਕ ਆ, ਕਬੂਤਰੀ ਬੱਤੀ ਆ ਇਹ, ਕਬੂਤਰ ਵੀ ਚੱਲ ਠੀਕ ਜਿਹੀ ਆ। ਤਾਂ ਬੱਚੇ ਬੁੱਚੇ ਪਲਾਉਣ ਨੂੰ ਰੱਖਿਆ ਸੀਗਾ ਮੈਂ, ਤੇ ਤਾਂ ਕਰਕੇ ਬਾਕੀ ਚੱਲ ਇਹਨਾਂ ਦੇ ਬੱਚੇ ਬੁੱਚੇ ਦੇਖਦੇ ਆ। ਕਈ ਵਾਰ ਐਂ ਹੁੰਦਾ ਨਾ ਕਬੂਤਰ ਵੱਡਾ ਹੋਣ ਕਰਕੇ ਵੀ ਨਹੀਂ ਉੱਡਦਾ, ਬੱਚੇ ਵਧੀਆ ਉੱਡਦੇ ਨੇ ਕਬੂਤਰ ਦੇ। ਮੈਂ ਕਿਹਾ ਰੱਤਾ ਜਿਹਾ ਲਾਲ ਰੱਤਾ ਜਿਹਾ ਬੱਚਾ ਇੱਕ ਹਿੱਪੀ ਲਵੇ ਆ, ਉਹ ਇੱਕ ਹੁਣ ਉਡਾਉਂਦਾ, ਹੁਣ ਖੋਲੂਗਾ, ਦੇਖਦੇ ਹਾਂ ਕੀ ਬਣਦਾ। ਤੇ ਇੱਕ ਆਪਣੇ ਲਵੇ ਆ ਗਿਆ ਇਹਦਾ ਲਾਲ ਰੱਤਾ ਬੱਚਾ, ਹਾਂ ਬਹਿ ਗਿਆ ਕਿ ਤਹਾਂ ਪੀ ਕੇ ਪਾਣੀ ਪੂਣੀ। ਇਹ ਬਿਠਾਇਆ ਤੀ ਛਤਰੀ 'ਤੇ, ਇਹ ਉੱਡਣ ਉੱਡਣ ਦਾ ਹੌਲੀ ਹੌਲੀ ਲੱਗੂਗਾ ਯਾਰ।
ਤੇ ਚਲੋ ਠੀਕ ਆ ਬਾਈ, ਆਪਾਂ ਕਰਦੇ ਹਾਂ ਆਪਣੀ ਵੀਡੀਓ the and. Video ਵਧੀਆ ਲੱਗੀ ਯਾਰ ਲਾਈਕ ਕਰੋ ਹਨਾ, ਕਮੈਂਟ ਕਰੋ, ਵੱਧ ਤੋਂ ਸ਼ੇਅਰ ਕਰੋ। ਜੇ ਕੋਈ ਬਈ ਤੁਹਾਨੂੰ ਗੱਲ ਰੱਖ ਹੁੰਦਾ ਵੀ ਆਪਾਂ ਨੂੰ ਆਹ ਕੋਈ ਚੀਜ਼ ਕਰਨੀ ਚਾਹੀਦੀ ਆ, ਤਾਂ ਆਪਾਂ ਨੂੰ ਮੈਂ ਕਮੈਂਟ ਕਰੋ, ਕਮੈਂਟ ਕਰਕੇ ਦੱਸੋ, ਫਿਰ ਆਪਾਂ ਉਹ ਚੀਜ਼ ਕਰਾਂਗੇ ਵੀਡੀਓ ਦੇ ਵਿੱਚ। ਮਿਲਦੇ ਹਾਂ ਬਾਈ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।